ਕੀ ਹਾਲ ਆ ਲੱਖੇ?
ਵਧੀਆ, ਤੂੰ ਸੁਣਾ ਹਿੰਦਰ, ਕੀ ਹਾਲ?
ਵਧੀਆ, ਕੀ ਘਰੇ ਘਰ ਪਰਿਵਾਰ ਠੀਕ ਆ ਸਾਰੇ?
ਚੜ੍ਹਦੀ ਕਲਾ, ਤੂੰ ਸੁਣਾ ਕਿਵੇਂ? ਬਹਿ ਜਾ।
ਹੜਾਂ ਬਾਰੇ ਦੇਖਿਆ ਕੀ ਹਾਲ ਹੋਈ ਜਾਂਦਾ ਲੋਕਾਂ ਦੇ?
ਹਾਂ ਹਿੰਦਰਾ, ਦੇਖੀ ਆ ਹੜ੍ਹਾਂ ਦੀ ਮਾਰ, ਲੋਕਾਂ ਦੇ ਉਤਰੇ ਹੋਏ ਚਿਹਰੇ ਤੇ ਘਰਾਂ ਦੀਆਂ ਡਿੱਗੀਆਂ ਹੋਈਆਂ ਕੰਧਾਂ ਤੇ ਵੱਡੇ ਵੱਡੇ ਸੁਪਨੇ ਜਿਹੜੇ ਲੋਕਾਂ ਦੇ ਚੂਰੋ ਚੂਰ ਹੋ ਗਏ ਨੇ। ਪਰ ਸਰਕਾਰ ਦੀ ਐਡੀ ਨਲਾਇਕੀ ਕਿ ਲੋਕਾਂ ਦਾ ਹਾਲ ਤੱਕ ਨਹੀਂ ਪੁੱਛਿਆ।
ਤੈਨੂੰ ਭੁਲੇਖਾ ਲੱਗਦਾ ਬਾਈ, ਮੈਂ ਤਾਂ ਤੈਨੂੰ ਕੁਝ ਹੋਰ ਹੀ ਦੱਸਣ ਆਇਆ ਸੀ।
ਕੀ ਦੱਸਣਾ ਹੈ?
ਬਾਈ, ਸਰਕਾਰਾਂ ਬਾਰੇ ਦੱਸਣ ਆਇਆ ਸੀ ਮੈਂ।
ਕਿਹੜੀਆਂ ਸਰਕਾਰਾਂ ਦੀ ਗੱਲ ਕਰਦਾ? ਉਹ ਸਰਕਾਰਾਂ ਜਿਹੜੀਆਂ ਲੋਕਾਂ ਤੋਂ ਮੂੰਹ ਮੋੜ ਗਈਆਂ ਦੁੱਖ ਦੇ ਵਿੱਚ, ਉਹ ਸਰਕਾਰਾਂ ਜਿਨ੍ਹਾਂ ਤੋਂ ਕਿਸ਼ਤੀਆਂ ਤੱਕ ਪੂਰੀਆਂ ਨਹੀਂ ਹੋਈਆਂ ਲੋਕਾਂ ਕੋਲੇ, ਉਹ ਸਰਕਾਰਾਂ ਜਿਹੜੀਆਂ ਲੋਕਾਂ ਤੱਕ ਰਾਸ਼ਨ ਨਹੀਂ ਪਹੁੰਚਾ ਸਕੀਆਂ, ਉਹ ਸਰਕਾਰਾਂ ਜਿਹੜੀਆਂ ਹੜ੍ਹਾਂ ਦੇ ਵਿੱਚ ਬੰਨਾਂ ਤੇ ਮਿੱਟੀ ਨਹੀਂ ਲਵਾ ਸਕੀਆਂ, ਉਹ ਸਰਕਾਰਾਂ ਜਿਹੜੀਆਂ ਪਾਣੀ ਨਹੀਂ ਰੋਕ ਸਕੀਆਂ, ਲੋਕਾਂ ਨੇ ਆਪੋ ਆਪਣੇ ਟਰੈਕਟਰ ਲਿਆ ਕੇ, ਆਪੋ ਆਪਣੀਆਂ ਟਰਾਲੀਆਂ ਲਿਆ ਕੇ ਰੋਕੀਆਂ, ਉਹ ਸਰਕਾਰਾਂ ਦੀ ਗੱਲ ਕਰਦਾ ਤੂੰ?
ਬਾਈ ਤੈਨੂੰ ਕੀ ਪਤਾ ਬਾਈ, ਸੁਖਬੀਰ ਬਾਦਲ ਆਪ ਆਇਆ ਲੋਕਾਂ ਦੀ ਮਦਦ ਕਰਨ। ਇੱਥੇ ਹੀ ਬਸ ਨਹੀਂ ਬਾਈ, 500 ਨੋਟਾਂ ਦੀਆਂ ਗੁੱਟੀਆਂ ਐ ਵੰਡੀਆਂ ਪਤੰਦਰ ਨੇ, ਜਿਵੇਂ ਕੁਲਚੇ ਵੰਡੀ ਦੇ ਨੇ।
ਕਮਾਲ ਦੀ ਗੱਲ ਆ ਯਾਰ, ਇਹ ਤਾਂ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਇੱਥੇ ਵੱਡੇ ਵੱਡੇ ਵਾਅਦੇ ਕਰਨ ਵਾਲੇ ਲੀਡਰ ਪਤੰਦਰ ਹੜ੍ਹਾਂ 'ਚ ਦਿਖੇ ਹੀ ਨਹੀਂ। ਪਰ ਬਹੁਤ ਵੱਡੀ ਗੱਲ ਹੈ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁਦ ਲੋਕਾਂ ਦੀ ਜਾ ਕੇ ਮਦਦ ਕੀਤੀ ਹੈ। ਇਹ ਤਾਂ ਤੂੰ ਬਹੁਤ ਵਧੀਆ ਖਬਰ ਲੈ ਕੇ ਆਇਆ। ਪਰ ਹਰੇਕ ਸ਼੍ਰੋਮਣੀ ਅਕਾਲੀ ਦਲ ਵਾਂਗੂ ਮਦਦ ਨਹੀਂ ਕਰ ਸਕਦਾ, ਹਰੇਕ ਸ਼੍ਰੋਮਣੀ ਅਕਾਲੀ ਦਲ ਵਾਂਗੂ ਇਸ ਤਰ੍ਹਾਂ ਥੱਬਿਆਂ ਦੇ ਥੱਬੇ ਨੋਟਾਂ ਦੇ ਨਹੀਂ ਵੰਡ ਸਕਦਾ। ਕਿਉਂ? ਕਿਉਂਕਿ ਵੰਡਣ ਲਈ ਸਬਰ ਚਾਹੀਦਾ, ਤੇ ਇਹ ਸਬਰ ਪੰਥ ਪਾਤਸ਼ਾਹ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਿਆ ਹੋਇਆ, ਤਾਂ ਹੀ ਅਗਲਾ ਝੋਲੇ ਭਰ ਭਰ ਨੋਟਾਂ ਦੇ ਵੰਡਦਾ ਸੀ। ਐਵੇਂ ਨਹੀਂ ਵੰਡੇ ਹੋਣੇ, ਜੇ ਸਬਰ ਮਿਲਿਆ ਨਾ ਤਾਂ ਵੰਡੇ ਆ। ਹੋਰਾਂ ਕੋਲੇ ਕਿਹੜਾ ਨੋਟ ਘੱਟ ਨੇ। ਅੱਜ ਸਮਝ ਆਈ ਆ, ਸ਼੍ਰੋਮਣੀ ਅਕਾਲੀ ਦਲ ਕੱਲੀ ਸਿਆਸਤ ਨਹੀਂ ਕਰਦਾ, ਸੇਵਾ ਵੀ ਕਰਦਾ ਲੋਕਾਂ ਦੀ। ਵੰਡੇ ਆ ਨਾ ਫਿਰ ਨੋਟ ਅੱਜ। ਇਹੀ ਸੇਵਾ ਹੁੰਦੀ ਹੈ ਵੀ ਮੌਕੇ ਤੇ ਲੋਕਾਂ ਦੇ ਨਾਲ ਖੜ ਜਾਣਾ। ਤੇ ਨਹੀਂ ਇੱਥੇ ਦਿਖਾਵਾ ਵੀ 100-100 ਰੁਪਈਆਂ ਦਾ ਬਥੇਰੇ ਕਰਕੇ ਗਏ ਨੇ। ਜਿਹੜਾ ਬੰਦਾ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਿੱਸਾ ਪਾਵੇ, ਦੁੱਖ ਦੇ ਵਿੱਚ ਨਾਲ ਖੜੇ, ਦੁੱਖ ਦੇ ਵਿੱਚ ਲੋਕਾਂ ਦੀ ਆਵਾਜ਼ ਬਣੇ, ਉਹੀ ਅਸਲੀ ਲੀਡਰ ਹੁੰਦਾ। ਮੈਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਡੇ ਨਾਲ ਖੜੇ ਨੇ ਨਾ, ਤਾਂ ਐਤਕੀ ਫਿਰ ਉਹਨਾਂ ਨੂੰ ਜ਼ਰੂਰ ਮੌਕਾ ਦਿਓ। ਤੇ ਲੋਕਾਂ ਨੂੰ ਪਤਾ ਵੀ ਹੈ ਵੀ ਪੰਥ ਦੀ ਪਾਰਟੀ ਤੋਂ ਬਿਨਾਂ ਹੋਰ ਕਿਸੇ ਨੇ ਨਾਲ ਖੜਨਾ ਵੀ ਨਹੀਂ। ਫਿਰ ਖੜਿਆ ਕੋਈ? ਵੱਡੇ ਵੱਡੇ ਵਾਅਦੇ ਕਰਨ ਵਾਲੇ ਖੜੇ? ਇੱਕ ਵੀ ਨਹੀਂ ਆਇਆ, ਇੱਕ ਬੰਦਾ ਵੀ।
ਜੇ ਆਏ ਤਾਂ ਦਿਖਾਵਾ ਕਰਕੇ ਤੁਰ ਗਏ, ਪਰ ਲੋਕ ਹਲੇ ਵੀ ਰੋਂਦੇ ਤੇ ਰੋਂਦੇ ਆ। ਸੋ ਹਾਂਜੀ ਦੋਸਤੋ, ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਪਿਆਰ ਦਿਆ ਕਰੋ। ਸਟਾਰ ਭੇਜ ਕੇ, ਸਬਸਕ੍ਰਾਈਬ ਕਰਕੇ ਸਾਡਾ ਵੱਧ ਤੋਂ ਵੱਧ ਮਾਣ ਵਧਾਓ। ਜਿੰਨੇ ਵੀ ਸਾਡੇ ਨਾਲ ਫੈਮਿਲੀ ਜੁੜੇ ਹੋ, ਤੁਹਾਡੇ ਸਦਕਾ ਹੀ ਅਸੀਂ ਅੱਗੇ ਜਾ ਸਕਦੇ ਹਾਂ। ਤੁਹਾਡੀ ਸਪੋਰਟ ਦੀ ਲੋੜ ਹੈ, ਸਾਰੇ ਮਾਣ ਬਖਸ਼ਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ ਜੀ।